ਪ੍ਰਬੰਧਕ ਕਮੇਟੀ ਦੇ ਮੁੱਖ ਸਕੱਤਰ ਮੰਨਣ ਸਾਹਿਬ ਨੂੰ ਇੱਕ 40 ਮੈਂਬਰਾਂ ਦਾ ਲਿਖਿਆ ਹੋਇਆ ਜਿਹੜਾ ਇਹ ਮੰਗ ਪੱਤਰ ਦੇ ਕੇ ਆਏ ਆ ਕਿ ਜਨਰਲ ਇਜਲਾਸ ਜਿਹੜਾ 28 ਤਰੀਕ ਨੂੰ ਹੋ ਰਿਹਾ ਹੈ, ਉਹਦੇ ਵਿੱਚ ਸਿੰਘ ਸਾਹਿਬਾਨ ਗਿਆਨੀ ਰਘਬੀਰ ਸਿੰਘ ਜੀ, ਗਿਆਨੀ ਸੁਲਤਾਨ ਸਿੰਘ ਜੀ ਔਰ ਗਿਆਨੀ ਹਰਪ੍ਰੀਤ ਸਿੰਘ ਦੇ ਜਿਹੜਾ ਮਤਾ ਕੀਤਾ ਗਿਆ ਹੈ, ਉਹਨੂੰ ਰੱਦ ਕੀਤਾ ਜਾਵੇ। ਇਹ 40 ਮੈਂਬਰ ਸਾਹਿਬਾਨ ਜਿਹੜੇ ਆ, ਉਹਨਾਂ ਦੇ ਇੱਥੇ ਸਾਈਨ ਨੇ ਤੇ ਉਹ ਅਸੀਂ ਮਤਾ ਇਹਨਾਂ ਨੂੰ ਮਿਲ ਕੇ ਤੇ ਆ ਰਸੀਟ ਜਿਹੜਾ ਹੈ ਉਹ ਕਰਾਤਾ ਹੈ। ਇਹ ਸ਼ਾਹਪੁਰ ਸਾਹਿਬ ਨੇ, ਸਰਦਾਰ ਹਰਜਾਪ ਸਿੰਘ ਜੀ ਨੇ, ਬੀਬੀ ਕਿਰਨਜੋਤ ਕੌਰ ਜੀ ਨੇ, ਹਰਬੰਸ ਸਿੰਘ ਜੀ ਮੰਝਪੁਰ, ਔਰ ਇਹ 40 ਜਿਹੜੇ ਮੈਂਬਰਾਂ ਦੇ ਸਾਈਨ ਸੀ, ਉਹ ਵੀ ਅਸੀਂ ਉਹਨਾਂ ਨੂੰ ਸਾਰੇ ਡਿਟੇਲ ਵਾਈਜ਼ ਜਿਹੜੇ ਆ ਉਹ ਦੇ ਦਿੱਤੇ ਆ ਕਿ ਤਾਂ ਕਿ ਉਹਦੇ ਵਿੱਚ ਜਿਹੜਾ ਹੈ ਇਹ ਜਨਰਲ ਹਾਊਸ ਦੇ ਵਿੱਚ 28 ਤਰੀਕ ਨੂੰ ਮਤਾ ਜਿਹੜਾ ਉਹ ਰੱਦ ਕੀਤਾ ਜਾਵੇ ਔਰ ਸਿੰਘ ਸਾਹਿਬਾਂ ਨੂੰ ਬਹਾਲ ਕੀਤਾ ਜਾਵੇ ਔਰ ਜਿਹੜੇ ਵਿਧੀ ਵਿਧਾਨ ਆ ਜਿਹੜਾ ਸਿੰਘ ਸਾਹਿਬ ਨੂੰ ਲਾਉਣ ਦਾ ਤੇ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕਰਨ ਦਾ, ਉਹ ਵਿਧੀ ਵਿਧਾਨ ਜਿਹੜਾ ਹੈ ਉਹ ਬਣਾਇਆ ਜਾਵੇ।
ਕੱਲ੍ਹ ਪ੍ਰਧਾਨ ਜੀ ਨੇ ਪ੍ਰੈਸ ਨੋਟ ਜਾਰੀ ਕਰਕੇ ਕਿਹਾ ਕਿ ਇਹਨਾਂ ਦੇ ਉੱਤੇ ਵਿਧੀ ਵਿਧਾਨ
ਉਹ ਚੰਗੀ ਗੱਲ ਹੈ, ਜੇ ਉਹਨਾਂ ਸ਼ੁਰੂਆਤ ਕੀਤੀ ਤੇ ਚੰਗੀ ਗੱਲ ਹੈ, ਕਿਉਂਕਿ ਇਹ ਹੋਣਾ ਚਾਹੀਦਾ ਹੈ। ਪਰ ਇਹਦੇ 'ਚ ਉਹਨਾਂ ਨੇ ਸ਼ੁਰੂਆਤ ਕੀਤੀ, ਜਿਹੜੇ ਹੋਰ ਮਸਲੇ ਨੇ ਉਹਦੇ ਵੀ ਅਸੀਂ ਉਹਦੇ ਵਿੱਚ ਜਨਰਲ ਹਾਊਸ ਦੇ ਵਿੱਚ ਉਠਾਵਾਂਗੇ। ਇਹ ਚੰਗੀ ਗੱਲ ਕੀਤੀ ਹੈ ਔਰ ਉਹਦੇ ਵਾਸਤੇ ਜਿਹੜੇ ਸੁਲਝੇ ਹੋਏ ਵਿਦਵਾਨ ਨੇ, ਚਾਹੇ ਕੋਈ ਆਪਣੇ ਜਥੇਬੰਦੀਆਂ ਨੇ, ਉਹਨਾਂ ਦੀ ਕਮੇਟੀ ਬਣਾਈ ਜਾਵੇ। ਕੋਈ ਇਹ ਨਾ ਹੋਵੇ ਵੀ ਆਪਾਂ ਇੱਕ ਪਾਸੜ ਕੋਈ ਕਮੇਟੀ ਬਣਾ ਲਈਏ ਜਿਹੜਾ ਸਹੀ ਸਾਨੂੰ ਸੁਝਾਅ ਨਾ ਦੇਵੇ, ਜਿਹਨੂੰ ਸਿੱਖੀ ਸਿਧਾਂਤ ਦਾ ਪਤਾ ਨਾ ਹੋਵੇ, ਔਰ ਉਹ ਕਮੇਟੀ ਬਣਾ ਕੇ ਤੇ ਜਿਹੜਾ ਹੈ ਉਹ ਵਿਧੀ ਵਿਧਾਨ ਜਿਹੜਾ ਸਿੰਘ ਸਾਹਿਬਾਂ ਨੂੰ ਸੁਸ਼ੋਭਿਤ ਕਰਨ ਦਾ ਤੇ ਸਿੰਘ ਸਾਹਿਬਾਨਾਂ ਨੂੰ ਸੇਵਾ ਮੁਕਤ ਕਰਨ ਦਾ, ਉਹਦੇ ਵਿੱਚ ਸਿੱਖ ਜਥੇਬੰਦੀਆਂ, ਨਿਹੰਗ ਸਿੰਘ ਜਥੇਬੰਦੀਆਂ, ਟਕਸਾਲ, ਫੈਡਰੇਸ਼ਨਾਂ, ਨਿਰਮਲੇ, ਕਾਰ ਸੇਵਾ ਵਾਲੇ ਔਰ ਚੀਫ ਖਾਲਸਾ ਦੀਵਾਨ, ਸਿੰਘ ਸਭਾਵਾਂ, ਦੇਸ਼ਾਂ ਵਿਦੇਸ਼ਾਂ 'ਚ ਜਿੰਨੇ ਲੋਕ ਪੰਥਕ ਹਿਤੈਸ਼ੀ ਬੈਠੇ ਆ, ਉਹਨਾਂ ਸਾਰਿਆਂ ਦੀ ਰਾਏ ਜਿਹੜੀ ਆ ਉਹ ਲੈ ਕੇ ਤੇ ਫਿਰ ਵਿਧੀ ਵਿਧਾਨ ਜਿਹੜਾ ਹੈ ਉਹ ਬਣਾਇਆ ਜਾਵੇ।
ਇਹ ਸਮਾਂ ਨਹੀਂ ਲੱਗ ਜੂਗਾ ਜੀ? ਇਸ ਚੀਜ਼ ਨੂੰ ਬਹੁਤ ਲੰਬਾ ਸਮਾਂ ਨਹੀਂ ਲੱਗ ਜੂਗਾ? ਇੱਥੇ ਦੀ ਲੋੜ ਵੀ
ਵੇਖੋ, ਟਾਈਮ ਤਾਂ ਭਾਵੇਂ ਲੱਗ ਜਾਏ, ਪਰ ਵਿਧੀ ਵਿਧਾਨ ਤਾਂ ਕੋਈ ਬਣੂਗਾ। ਵੇਖੋ, ਜਿਸ ਤਰ੍ਹਾਂ ਲਾਹਿਆ ਗਿਆ ਹੈ ਸਿੰਘ ਸਾਹਿਬਾਨਾਂ ਨੂੰ, ਉਹਦੇ ਨਾਲ ਬਹੁਤ ਵੱਡੀ ਸਾਡੀ ਪਰੰਪਰਾ ਜਿਹੜੀਆਂ ਉਹਨਾਂ ਦਾ ਘਾਣ ਹੋਇਆ। ਔਰ ਜਿਸ ਤਰ੍ਹਾਂ ਲਾਇਆ ਗਿਆ ਹੈ ਰਾਤ ਦੇ ਹਨੇਰੇ ਵਿੱਚ, ਉਹਦੇ ਨਾਲ ਵੀ ਸਾਡੀ ਪਰੰਪਰਾ ਜਿਹੜੀ ਆ ਤੇ ਖਾਲਸਾ ਪੰਥ ਨਾ ਗੁਰੂ ਗ੍ਰੰਥ ਸੀ ਤੇ ਨਾ ਗੁਰੂ ਪੰਥ ਸੀ।
ਪਹਿਲਾਂ ਵੀ ਇੱਦਾਂ ਹੁੰਦਾ ਰਿਹਾ ਕਿ ਕਈ ਸਿੰਘ ਸਾਹਿਬਾਨਾਂ ਨੂੰ ਤਾਂ ਜੁੱਤੀ ਪਾਉਣ ਦਾ ਵੀ ਮੌਕਾ ਨਹੀਂ ਦਿੱਤਾ ਜਾਂਦਾ ਰਿਹਾ,
ਜੇ ਪਹਿਲਾਂ ਕੋਈ ਗਲਤ ਹੁੰਦਾ ਰਿਹਾ ਹੈ ਤੇ ਮੇਰੇ ਖਿਆਲ ਆਪਾਂ ਨੂੰ ਹੁਣ ਇਹ ਪ੍ਰਣਾਲੀ ਜਿਹੜੀ ਇਹਨੂੰ ਸਹੀ ਕਰਨਾ ਹੋਊਗਾ, ਨਹੀਂ ਤੇ ਵੇਖੋ ਸਾਡੇ ਖਾਲਸਾ ਪੰਥ ਦੀ ਕਿੱਡੀ ਵੱਡੀ ਇਹਦੇ ਕਰਕੇ ਫੁੱਟ ਗਈ ਆ। ਸੋ ਜਿੱਥੋਂ ਗੱਲ ਵਿਗੜੀ ਆ, ਉਹਨਾਂ ਗੱਲਾਂ ਨੂੰ ਫੇਰ ਦੁਬਾਰਾ ਆਪਾਂ ਸਹੀ ਆਪਣੇ ਲਾਈਨ ਤੇ ਲੈ ਕੇ ਆਵਾਂਗੇ ਤੇ ਜਿਹੜੀਆਂ ਸਾਡੇ ਵਿੱਚ ਵਖਰੇਵੇਂ ਨੇ, ਜਿਹੜੀਆਂ ਸਾਡੇ ਵਿੱਚ ਇੱਕ ਦੂਜੇ ਪ੍ਰਤੀ ਨਫ਼ਰਤ ਆ, ਉਹ ਸਾਰੀ ਖਤਮ ਹੋਊਗੀ ਔਰ ਜਿਹੜੀ ਰੂਹ ਮਰ ਗਈ ਹੈ ਪੰਥ ਦੀ, ਉਸ ਰੂਹ ਨੂੰ ਦੁਬਾਰਾ ਫੇਰ ਜਿਹੜਾ ਇੰਸਟਾਲ ਕਰਨ ਦੀ ਬਹੁਤ ਵੱਡੀ ਲੋੜ ਹੈਗੀ ਆ ਖਾਲਸਾ ਪੰਥ ਦੇ ਵਿੱਚ। ਉਹਦੇ ਵਾਸਤੇ ਇਹ ਉਪਰਾਲਾ ਜਿਹੜਾ ਹੈ ਇਹ ਕਰ ਰਹੇ ਹਾਂ।
ਮੰਨਨ ਸਾਹਿਬ ਨੇ ਕੀ ਕਿਹਾ ਜੀ, ਜਿਹੜਾ ਤੁਸੀਂ ਮੰਗ ਕੀਤੀ ਹੈ?
ਹਾਂਜੀ।
ਜਿਹੜੀ ਮੰਗ ਕੀਤੀ ਹੈ ਮੰਨਨ ਸਾਹਿਬ ਨੇ ਇਸ ਬਾਰੇ ਕੀ ਕਿਹਾ?
ਉਹਨਾਂ ਨੇ ਰਸੀਟ ਕਰ ਲਿਆ। ਉਹਨਾਂ ਨੇ ਕਿਹਾ ਇਹਦੇ ਆਪਣੇ ਵਿਚਾਰ ਕਰਾਂਗੇ, ਪ੍ਰਧਾਨ ਜੀ ਨੇ ਵੀ ਆਉਣਾ ਤੇ ਉਹ ਤੇ ਵਿਚਾਰ ਕਰਨਗੇ।
ਹਾਂਜੀ।
ਰਸੀਟ ਕਰਕੇ ਸਾਨੂੰ ਉਹਨਾਂ ਨੇ ਆ ਰਸੀਦ ਜਿਹੜੀ ਆ ਉਹ ਦੇ ਦਿੱਤੀ।